ਜੁਗੋ ਜੁਗ ਅਟਲ ਚਵਰ ਛਤਰ ਤਖਤਾਂ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ
ਚੁੱਪ ਦਾ ਦਾਨ ਬਖਸ਼ੋ ਭਾਈ, ਦੋ ਕੁ ਮਿੰਟ। ਬੱਚਿਆਂ ਨੂੰ ਬੇਨਤੀ ਹੈ, ਚੁੱਪ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਦਿਆ ਵਿਚਾਰੀ ਕਾ ਪਰ ਉਪਕਾਰੀ, ਜਾਂ ਪੰਜ ਚੁਰਾਸੀ ਕਾ ਤੀਰਥ ਵਾਸੀ। ਸਤਿਗੁਰਾਂ ਨੇ ਬੜੀ ਮਹਾਨ ਕਿਰਪਾ ਕੀਤੀ। ਮੀਰੀ ਪੀਰੀ ਦੇ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਨਾਮ ਤੇ ਜੀ ਐਚ ਡੀ ਨਾਮ ਕਰਕੇ ਅਕੈਡਮੀ, ਜੋ ਹੈੱਡ ਆਫਿਸ ਜਿਹੜਾ ਜਗਰਾਉਂ ਬੱਬੂ ਦੇ ਕੋਠੇ, ਉੱਥੋਂ ਹੀ ਇਹ ਸੰਸਥਾ ਜਿਹੜੀ ਚੱਲ ਰਹੀ ਹੈ ਖਡੂਰ ਪਿੰਡ ਵਿਖੇ, ਜ਼ਿਲ੍ਹਾ ਲੁਧਿਆਣਾ। ਸੋ ਬੜੇ ਸਰਦਾਰ ਗੁਰਮੇਲ ਸਿੰਘ ਜੀ ਮੱਲ੍ਹੀ ਸਾਹਿਬ, ਜਿਨ੍ਹਾਂ ਨੂੰ ਦਾਸ ਨੇ ਕਈ ਵਾਰ ਉਹਨਾਂ ਨਾਲ ਬੈਠ ਕੇ ਵੀ ਵਿਚਾਰਾਂ ਦੀ ਸਾਂਝ ਪਾਈ ਹੈ, ਉਹਨਾਂ ਦੇ ਸਤਿਗੁਰਾਂ ਦੀ ਬੜੀ ਕਿਰਪਾ ਜਿਹੜਾ ਐਡੇ ਐਡੇ ਉਪਰਾਲੇ ਉਹ ਕਰ ਰਹੇ ਨੇ। ਸਿੱਖੀ ਨੂੰ ਸਮਰਪਿਤ ਹੈ ਸਾਰਾ ਪਰਿਵਾਰ ਹੀ, ਮੱਲ੍ਹੀ ਪਰਿਵਾਰ। ਸੋ ਲੱਖਾਂ ਦੇ ਹਿਸਾਬ ਨਾਲ ਬੱਚਿਆਂ ਦੇ ਜੀਵਨ ਨੂੰ ਮੁੱਖ ਰੱਖਦਿਆਂ, ਗੁਰਸਿੱਖੀ ਨੂੰ ਮੁੱਖ ਰੱਖਦਿਆਂ ਉਹ ਖਰਚੇ ਕਰ ਰਹੇ ਨੇ। ਇਹਨੂੰ ਕਹਿੰਦੇ ਸਤਿਗੁਰ ਦੀ ਬਾਣੀ ਅੰਦਰ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਵਿੱਚ ਸਿਰ ਪਾਈਐ। ਇਸ ਸਤਿਗੁਰਾਂ ਦੇ ਪਾਵਨ ਬਚਨ ਦੇ ਭਾਈ ਸਾਹਿਬ ਜੀ ਵਧਾਈ ਦੇ ਪਾਤਰ ਨੇ। ਸੋ ਉਹਨਾਂ ਦੇ ਟੀਚਰ ਸਾਹਿਬਾਨ, ਸਮੂਹ ਸਟਾਫ, ਮੈਨੇਜਰ ਸਾਹਿਬਾਨ ਬੜੇ ਸੂਝਵਾਨ ਸੁਲਝੇ ਹੋਏ ਇਨਸਾਨ ਨੇ। ਸੋ ਐਸੇ ਗੁਰਮੁਖ ਪਿਆਰਿਆਂ ਦੇ ਨਾਲ ਮੈਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਕਿ ਸਾਨੂੰ ਰਲ ਕੇ ਸਹਿਯੋਗ ਦੇਣਾ ਚਾਹੀਦਾ। ਜੋ ਅੱਜ ਦਾ ਗੁਰਮਤਿ ਸਮਾਗਮ ਹੋਇਆ, ਗੁਰਮਤਿ ਮੁਕਾਬਲੇ ਹੋਏ ਨੇ, ਬਹੁਤ ਹੀ ਵਧੀਆ ਹੋਏ ਨੇ, ਬੜੇ ਸੁਚੱਜੇ ਢੰਗ ਦੇ ਨਾਲ ਮੈਂਬਰ ਸਾਹਿਬਾਨਾਂ ਦੇ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਇਹ ਸਾਰਾ ਸਮਾਗਮ ਨੇਪਰੇ ਚੜ੍ਹਿਆ ਸਤਿਗੁਰਾਂ ਦੀ ਕਿਰਪਾ ਦੇ ਦੁਆਰਾ। ਸੋ ਜਿਹੜੀ ਮੈਂ ਬੇਨਤੀ ਕਰਨੀ ਚਾਹੁੰਦਾ, ਤਕਰੀਬਨ ਇੱਕ ਮਹੀਨਾ ਪਹਿਲਾਂ ਸਮੂਹ ਸਟਾਫ ਆਇਆ ਇੱਥੇ, ਬੁੱਕਸ ਦਿੱਤੀਆਂ ਗਈਆਂ ਬੱਚਿਆਂ ਨੂੰ, ਤੇ ਜਿਵੇਂ ਇੱਕ ਮਹੀਨਾ ਪਹਿਲਾਂ ਪੜ੍ਹਨ ਲਈ ਦਿੱਤਾ ਗਿਆ, ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਵੀ ਉਸ ਹਿਸਾਬ ਨਾਲ ਅੰਕੜੇ ਨਹੀਂ ਹੈ ਸਹੀ, ਉਸ ਹਿਸਾਬ ਨਾਲ ਨਹੀਂ, ਕਿਉਂਕਿ ਵੇਖ ਰਹੇ ਹਾਂ ਅਸੀਂ ਘਰ ਘਰ ਜਾ ਕੇ ਵੀ ਕਈ ਬੱਚਿਆਂ ਨੂੰ ਪਰਿਵਾਰਾਂ 'ਚ ਬੇਨਤੀ ਕੀਤੀ। ਮੈਨੂੰ ਇਹ ਸੀ ਵੀ ਦਰਬਾਰ ਭਰੇਗਾ, ਬਹੁਤ ਵੱਡਾ ਇਕੱਠ ਹੋਏਗਾ, ਉਤਸ਼ਾਹ ਹੈ ਨਹੀਂ ਸਾਡੇ ਲੋਕਾਂ ਵਿੱਚ। ਅਸੀਂ ਜਦੋਂ ਦਾ ਨੈੱਟ ਯੁੱਗ ਆ ਗਿਆ, ਵਧੀਆ ਵਰਤਣ ਵਾਸਤੇ ਵਧੀਆ ਚੀਜ਼ ਹੈ ਮੋਬਾਈਲ, ਪਰ ਇਹਨੇ ਸੱਤਿਆਨਾਸ਼ ਵੀ ਇੰਨਾ ਕਰਕੇ ਰੱਖਤਾ ਨਾ, ਅਸੀਂ ਗੁਰਬਾਣੀ ਤੋਂ ਦੂਰ ਚਲੇ ਗਏ, ਗੁਰਮਤਿ ਤੋਂ ਦੂਰ ਚਲੇ ਗਏ। ਮੈਂ ਵੇਖਦਾ ਰਹਿੰਦਾ, ਅਸੀਂ ਵੀ ਟੈਸਟ ਲੈਂਦੇ ਰਹਿੰਦੇ ਹਾਂ ਪਾਠੀ ਸਿੰਘਾਂ, ਗ੍ਰੰਥੀ ਸਿੰਘਾਂ ਦੇ, ਇਤਿਹਾਸ ਵਿੱਚ ਜਮਾਂ ਹੀ ਜ਼ੀਰੋ ਆ ਸਾਡੇ। ਸਾਡਾ ਕੰਮ ਹੈ ਵੀ ਰੋਟੀਆਂ ਕਾਟ ਪੂਰੇ ਤਾਲ, ਅਸੀਂ ਇਹੀ ਇੱਥੇ ਇਹ ਖੜੇ ਹਾਂ ਭਾਈ। ਸੋ ਇਹ ਜਿਹੜੀ ਛੋਟੀ ਪਨੀਰੀ ਹੈ, ਛੋਟੇ ਬੱਚੇ ਹੈ, ਟੀਚਰ ਸਾਹਿਬਾਨ ਵੀ ਕਰ ਰਹੇ ਹੈ, ਗੁਰਮੇਲ ਸਿੰਘ ਮੱਲੀ ਸਾਹਿਬ, ਉਹਨਾਂ ਦਾ ਬਹੁਤ ਵੱਡਾ ਉਪਰਾਲਾ, ਛੇਵੇਂ ਪਾਤਸ਼ਾਹ ਦਾ ਹੱਥ ਹੈ ਉਹਨਾਂ ਦੇ ਸਿਰ ਤੇ। ਤੇ ਹੁਣ ਸਾਡਾ ਅੱਗੋਂ ਫਰਜ਼ ਸਾਡਾ ਮਾਪਿਆਂ ਦਾ, ਨਗਰ ਨਿਵਾਸੀ ਸੰਗਤਾਂ ਦਾ ਵੀ ਬਣਦਾ ਹੈ ਵੀ ਅਸੀਂ ਛੋਟੇ ਬੱਚਿਆਂ ਨੂੰ ਜੇਕਰ ਸਿੱਖੀ ਦੇ ਨਾਲ ਜੋੜੀਏ ਨਾ, ਸਿੱਖੀ ਕਥਾਵਾਂ ਇਤਿਹਾਸ ਨਾਲ ਜੋੜੀਏ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅੱਜ ਅਸੀਂ ਸਮਾਂ ਦੇਖਣ ਨੂੰ ਮਿਲ ਰਿਹਾ, ਮੈਨੂੰ ਲੱਗਦਾ ਵੀ ਇਹ ਨਹੀਂ ਦੇਖਾਂਗੇ ਅਸੀਂ। ਸਤਿਗੁਰੂ ਬੜੀ ਚੜ੍ਹਦੀ ਕਲਾ ਨਾਲ ਸੱਚੇ ਪਾਤਸ਼ਾਹ ਬੱਚਿਆਂ ਦੇ ਸਿਰਾਂ ਤੇ ਮਿਹਰ ਭਰੇ ਹੱਥ ਰੱਖ ਕੇ ਇਹੋ ਜਿਹੇ ਸਮਾਗਮਾਂ ਵਿੱਚ ਹਿੱਸੇ ਲੈਂਦੇ ਰਹਿਣ। ਸੋ ਇਹੀ ਬੇਨਤੀ ਹੈ ਮੇਰੀ। ਸੋ ਸਤਿਗੁਰੂ ਜੀ ਕਿਰਪਾ ਕਰਨ, ਅੱਗੇ ਤੋਂ ਅਰਦਾਸ ਕਰਦੇ ਹਾਂ ਬੱਚਿਆਂ ਨੂੰ ਹੋਰ ਸੱਚੇ ਪਾਤਸ਼ਾਹ ਸਮੱਤ ਬਖਸ਼ਣ, ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਆਪਣੀ ਗੁਰਬਾਣੀ ਨਾਲ ਜੋੜ ਕੇ, ਗੁਰ ਇਤਿਹਾਸ ਨਾਲ ਜੋੜ ਕੇ ਰੱਖਣ। ਟੀਚਰ ਸਾਹਿਬਾਨਾਂ ਨੂੰ ਵੀ ਇਸੇ ਤਰ੍ਹਾਂ ਮਹਾਰਾਜ ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਣ, ਜਿਹੜੇ ਘਰ ਘਰ ਜਾ ਕੇ, ਡੋਰ ਟੂ ਡੋਰ ਜਾ ਕੇ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਸੋ ਸਾਡੇ ਅਸਥਾਨ ਦੇ ਪ੍ਰਬੰਧਕ ਸਾਹਿਬਾਨ ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ ਤੇ ਨਾਲ ਸਹਿਯੋਗ ਦਿੱਤਾ, ਸਾਰਿਆਂ ਦਾ ਸਮੁੱਚੇ ਰੂਪ ਵਿੱਚ ਧੰਨਵਾਦ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸ਼ੁਕਰਾਨ ਕੋਟਾਨ ਕੋਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।